ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਜਿਹੜੀ ਅੱਜ ਦੀ ਵੀਡੀਓ ਹੈ, ਇਹ ਹਰ ਇਨਸਾਨ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੋਣ ਵਾਲੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪਣੇ ਚੈਨਲ ਦਾ ਨਾਂ ਤੁਹਾਨੂੰ ਪਤਾ ਹੀ ਹੈ, Maa ka pyar or vlogs। ਤੇ ਆਓ ਆਪਾਂ ਵੀਡੀਓ ਹੁਣ ਸ਼ੁਰੂ ਕਰਦੇ ਹਾਂ। ਦੇਖੋ, ਹਰ ਇੱਕ ਨੂੰ ਲੱਗਦਾ ਹੁੰਦਾ ਹੈ ਨਾ ਵੀ ਮੈਂ ਕੁਛ ਨਹੀਂ ਹੈਗਾ, ਮੈਂ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਪਾਣਾ, ਕਿਉਂਕਿ ਆਪਾਂ ਆਪਦੇ ਆਪ ਨੂੰ ਹੀ ਘਟੀਆ ਮਹਿਸੂਸ ਕਰਨ ਲੱਗ ਜਾਂਦੇ ਹਾਂ ਅਕਸਰ। ਆਪਣੀ ਹੈ ਨਾ ਜਾਂ ਕਾਮਯਾਬੀ ਜਿਹੜੀ ਆਪਾਂ ਨੂੰ ਨਹੀਂ ਪ੍ਰਾਪਤ ਹੁੰਦੀ, ਉਹਦਾ ਮੇਨ ਕਾਰਨ ਇਹੀ ਹੈ ਕਿ ਆਪਾਂ ਆਪਣੇ ਆਪ ਨੂੰ ਘਟੀਆ ਮਹਿਸੂਸ ਕਰਨ ਲੱਗ ਜਾਂਦੇ ਹਾਂ। ਆਪਾਂ ਸੋਚਦੇ ਹਾਂ ਵੀ ਨਹੀਂ, ਮੈਂ ਇਸ ਦੇ ਕਾਬਿਲ ਨਹੀਂ ਹੈਗਾ, ਨਹੀਂ, ਮੈਂ ਇਹ ਨਹੀਂ ਕਰ ਸਕਦਾ, ਹਨਾ। ਜਦੋਂ ਆਪਾਂ ਖੁਦ ਨੂੰ ਇਦਾਂ ਸਮਝਣ ਲੱਗ ਜਾਂਦੇ ਹਾਂ ਤਾਂ ਜਿਹੜਾ ਆਪਾਂ ਕੰਮ ਕਰ ਸਕਦੇ ਹੁੰਦੇ ਹਾਂ, ਆਪਾਂ ਉਹ ਵੀ ਨਹੀਂ ਕਰਦੇ। ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸੂੰਗੀ, ਅਗਰ ਤੁਸੀਂ ਇਹ ਤੇ ਚੱਲੋਗੇ ਤਾਂ ਜ਼ਿੰਦਗੀ ਵਿੱਚ ਹਨਾ ਕਦੇ ਵੀ ਤੁਸੀਂ ਨਿਰਾਸ਼ ਨਹੀਂ ਹੋਵੋਗੇ, ਹਮੇਸ਼ਾ ਕਾਮਯਾਬ ਹੋਵੋਗੇ। ਸਭ ਤੋਂ ਪਹਿਲੀ ਗੱਲ ਕਿ ਜਦੋਂ ਵੀ ਤੁਸੀਂ ਕੋਈ ਕੰਮ ਕਰਨਾ, ਇਹ ਨਹੀਂ ਸੋਚਣਾ ਹਨਾ ਵੀ ਲੋਕ ਮੈਨੂੰ ਕੀ ਕਹਿਣਗੇ, ਕਿਉਂਕਿ ਅਕਸਰ ਆਪਾਂ ਜਦੋਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਨੂੰ ਮਨ ਦੇ ਵਿੱਚ ਇਹੀ ਰਹਿੰਦਾ ਵੀ ਲੋਕ ਕੀ ਕਹਿਣਗੇ, ਕਿਉਂਕਿ ਲੋਕਾਂ ਨੇ ਦੇਖੋ ਨਾ ਤਾਂ ਤੁਹਾਨੂੰ ਖਾਣ ਨੂੰ ਦੇ ਕੇ ਜਾਣਾ, ਨਾ ਲੋਕਾਂ ਨੇ ਤੁਹਾਨੂੰ ਪੈਸਾ ਦੇ ਕੇ ਜਾਣਾ, ਨਾ ਲੋਕਾਂ ਨੇ ਤੁਹਾਡੇ ਨਾਲ ਤੁਰਨਾ ਨਾ। ਇੱਕ ਸਿਰਫ ਆਪਣੇ ਮਨ ਦੇ ਵਿੱਚ ਹੁੰਦਾਗਾ। ਪਰ ਜਦੋਂ ਤੁਸੀਂ ਹਨਾ ਪਹਿਲੀ ਮੰਜ਼ਿਲ ਤੇ ਪੈਰ ਰੱਖੋਗੇ, ਉਸ ਟਾਈਮ ਤੁਹਾਨੂੰ ਖਿੱਚਣ ਵਾਲੇ ਬਹੁਤ ਹੋਣਗੇ, ਪਰ ਹੌਲੀ ਹੌਲੀ ਜਦੋਂ ਤੁਸੀਂ ਮੰਜ਼ਿਲ ਤੇ ਪਹੁੰਚਦੇ ਜਾਓਗੇ ਤਾਂ ਸਾਰੇ ਤੁਹਾਡੀ ਵਾਹ ਵਾਹ ਕਰਨਗੇ ਤੇ ਜਿਹੜੇ ਹੁਣ ਤੁਹਾਨੂੰ ਪਿੱਛੇ ਖਿੱਚਦੇ ਹੈਗੇ, ਜਦੋਂ ਤੁਸੀਂ ਹੈ ਨਾ ਕਾਮਯਾਬੀ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ ਤਾਂ ਉਹੀ ਤੁਹਾਡੇ ਨਾਲ ਆ ਆ ਕੇ ਖੜਨਗੇ, ਹੈ ਨਾ। ਸਭ ਤੋਂ ਮੇਨ ਗੱਲ ਹੁੰਦੀ ਹੈ ਕਿ ਦੇਖੋ, ਮੰਜ਼ਿਲ ਕਿਸੇ ਨੂੰ ਵੀ ਇੱਕ ਦਿਨ ਦੇ ਵਿੱਚ ਹਾਸਿਲ ਨਹੀਂ ਹੁੰਦੀ। ਕਹਿੰਦੇ ਜਿਹੜਾ ਡਿੱਗ ਡਿੱਗ ਕੇ ਹੈ ਨਾ ਸਵਾਰ ਹੁੰਦਾ, ਉਹੀ ਇੱਕ ਦਿਨ ਹੈ ਨਾ ਫਿਰ ਜਾ ਕੇ ਬਾਦਸ਼ਾਹ ਬਣਦਾ। ਦੇਖੋ, ਕਦੇ ਵੀ ਕਿਸੇ ਵੀ ਚੀਜ਼ ਤੋਂ ਹਾਰ ਨਾ ਮੰਨੋ, ਕੋਸ਼ਿਸ਼ ਕਰਦੇ ਰਹੋ, ਕਰਦੇ ਰਹੋ, ਇੱਕ ਦਿਨ ਜ਼ਰੂਰ ਆਪਾਂ ਕਾਮਯਾਬ ਹੋਵਾਂਗੇ। ਤੇ ਮੈਂ ਸਾਰੇ ਫਰੈਂਡ ਨੂੰ ਹਨਾ ਇਹੀ ਕਹਿਣੀ ਹੁੰਨੀ ਆ ਕਿ ਆਪਾਂ ਨੂੰ ਨਾ ਅਕਸਰ ਡਰ ਰਹਿੰਦਾ ਹੈਗਾ ਨਾ ਵੀ ਮੈਂ ਜੇ ਇਹ ਕੰਮ ਕੀਤਾ ਹਨਾ, ਪਤਾ ਨਹੀਂ ਇਹਦੇ ਵਿੱਚ ਮੈਂ ਕਾਮਯਾਬ ਹੋਊਂਗਾ ਜਾਂ ਮੈਂ ਕਿਤੇ ਘਾਟਾ ਨਾ ਪੈ ਜੇ ਜਾਂ ਮੈਨੂੰ ਇਦਾਂ ਨਾ ਹੋ ਜੇ, ਇਦਾਂ ਨਾ ਹੋ ਜੇ ਨਾ। ਦੇਖੋ, ਕੋਈ ਵੀ ਆਪਾਂ ਕੰਮ ਕਰਦੇ ਆ ਨਾ, ਉਹਦੇ ਵਿੱਚ ਘਾਟਾ ਵੀ ਹੁੰਦਾ ਹੈ। ਤੇ ਦੇਖੋ, ਆਪਾਂ ਇਹ ਅੱਜ ਕੱਲ੍ਹ ਇੱਕ ਨਾ ਮਾਈਂਡ ਸੈੱਟ ਹੋਇਆ ਪਿਆ ਵੀ ਮੈਂ ਨਾ ਬਸ ਇੱਕ ਸਕਿੰਟ ਦੇ ਵਿੱਚ ਵਿੱਚ ਹਨਾ ਅਮੀਰ ਬਣ ਜਾਂ, ਪਰ ਨਹੀਂ ਹਨਾ। ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਮਿਹਨਤ ਕਰਦੇ ਜਾਓ, ਪਰਮਾਤਮਾ ਬਸ ਇੱਕ ਆਪਣਾ ਹਨਾ ਇਮਤਿਹਾਨ ਹੀ ਲੈ ਰਿਹਾ ਹੁੰਦਾ, ਸਬਰ ਹੀ ਦੇਖ ਰਿਹਾ ਹੁੰਦਾਗਾ ਤੇ ਤੁਸੀਂ ਇੱਕ ਦਿਨ ਕਾਮਯਾਬ ਜ਼ਰੂਰ ਹੋਵੋਗੇ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ।